ਪੰਜ ਸੌ ਬ੍ਰਹਮਗਿਆਨੀਆਂ ਦਾ ਅਸਥਾਨ, ਦਰਸ਼ਨ ਕਰੋ ਜੀ।
ਹਾਂਜੀ, ਕਿਲ੍ਹਾ ਤਾਰਾਗੜ੍ਹ ਸਾਹਿਬ ਆਏ ਜੀ।
ਉਹ ਜਿਹੜਾ ਦਿਖਣ ਡਿਆ ਨਾ।
ਹਾਂਜੀ, ਆਹ ਉੱਪਰ ਲਾਈਟਾਂ ਪਹਾੜਾਂ ਦੇ ਵਿੱਚ ਆ ਜਮਾਂ ਹੀ ਇਹ।
ਅੱਛਾ।
ਪੰਜ ਕਿਲ੍ਹੇ ਬਣਾਏ ਸੀ ਗੁਰੂ ਪਾਤਸ਼ਾਹ ਨੇ,
ਅੱਛਾ।
ਤੇ ਉਹਨਾਂ ਚੋਂ ਇੱਕ ਕਿਲ੍ਹਾ ਕਿਲ੍ਹਾ ਤਾਰਾਗੜ੍ਹ ਸਾਹਿਬ।
ਉਹ ਵਾਲਾ ਸੱਤ ਵਜੇ ਆਪਾਂ ਤਾਰਾਗੜ੍ਹ ਚੱਲ ਰਹੇ ਆ, ਰਾਸਤਾ ਤੁਸੀਂ ਦੇਖ ਸਕਦੇ ਹੋ।
ਹਾਂਜੀ, ਤੇ ਆਪਾਂ ਜਾਣਾ ਜਿੱਥੇ ਥੱਲੇ ਪੰਜ ਸੌ ਬ੍ਰਹਮਗਿਆਨੀਆਂ ਦੇ ਪੜਾਅ ਨੇ ਥੱਲੇ, ਤੇ ਉੱਥੇ ਸਿੰਘਾਂ ਨੇ ਜੋੜ ਮੇਲਾ ਮਨਾਇਆ ਹੋਣਾ ਪਿੱਛੇ ਜਿਹੜਾ, ਤੇ ਆਪਾਂ ਹੁਣ ਉੱਥੇ ਹੀ ਜਾ ਕੇ ਬਿਰਾਜਣਾ।
ਆਹਾ, ਸੱਤ ਵਜੇ ਨਾ। ਆਹੋ।
ਹੁਣ ਆਪਾਂ
ਵਾਹ ਵਾਹ।
ਬਹੁਤ ਜੰਗੀ ਸਥਾਨ ਆ ਵੀ ਹਨਾ, ਵੀ ਮਹਾਰਾਜ ਸਾਹਿਬ ਦੀ ਇੱਕ ਵੀ ਇੱਕ ਦੁਨੀਆ ਤੋਂ ਲਹਿਦਾ ਹੀ ਉੱਥੇ ਜਿਹੜੀ ਰਹਿ ਕੇ ਵੀ ਵੱਖਰਾ ਹੀ ਇੱਕ ਨਜ਼ਾਰਾ, ਆਨੰਦ ਵੱਖਰਾ ਹੀ ਹੈ ਇੱਕ।
ਆਨੰਦ ਆਨੰਦ ਆਉਂਦਾ।
ਤੇ ਸੰਸਾਰ ਦਾ ਮਤਲਬ ਕੋਈ ਇਹੋ ਜਿਹਾ ਚਹਿਲ ਪਹਿਲ ਨਹੀਂ ਹੈਗੀ ਉੱਥੇ ਵੀ। ਇੱਕ ਪਰਮਾਤਮਾ ਦੀ ਜਿਹੜੀ ਲਿਵ ਆ, ਜਿਸ ਬੰਦੇ ਨੂੰ ਪਰਮਾਤਮਾ ਨਾਲ ਪ੍ਰੇਮ ਹੋਊਗਾ ਤੇ ਵੀ ਮਤਲਬ ਉਹ ਉੱਥੇ ਮਹਿਸੂਸ ਕਰ ਸਕਦਾ।
ਆਰਾਮ ਨਾਲ ਉੱਥੇ ਜਾ ਕੇ ਬਾਣੀ ਪੜ੍ਹੋ ਹਨਾ।
ਹਾਂਜੀ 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 ਹਾਂਜੀ। ਇੱਧਰ ਵੀ ਸਥਾਨ ਨੇ ਭਾਈ ਕਨ੍ਹਈਆ ਜੀ ਦੇ, ਤੇ ਇੱਥੋਂ ਹੀ ਆ ਰੋਡ, ਇੱਥੋਂ ਡਿਵਾਈਡੇਸ਼ਨ ਹੋ ਜਾਂਦੀ ਰੋਡ ਦੀ, ਸਿੱਧਾ ਚੱਲ ਜਾਣਾ ਕਿਲ੍ਹਾ ਤਾਰਾਗੜ੍ਹ ਸਾਹਿਬ ਨੂੰ ਉੱਪਰ ਨੂੰ।
ਸੱਤ। ਅੱਛਾ। ਕਿੰਨੇ ਕਿਲੋਮੀਟਰ ਤੋਂ?
ਜਿਹੜਾ ਥੱਲੇ ਆਪਣਾ ਸਥਾਨ ਆ ਉਹ ਕਿਲੋਮੀਟਰ ਤੇ ਆ ਥੱਲੋਂ, ਤੇ ਪਰ ਇੱਥੋਂ ਜਿਹੜਾ ਉਹ ਸਥਾਨ ਆ ਕਿਲ੍ਹਾ ਤਾਰਾਗੜ੍ਹ ਸਾਹਿਬ, ਉਹ ਵੀ ਅੱਧਾ ਕਿਲੋਮੀਟਰ ਨਾ ਹੋਵੇ।
ਅੱਛਾ ਦੂਏ। ਹੂੰ। ਹਾਂ
ਇੱਥੋਂ ਸਿੱਧੇ ਆ ਰੋਡ ਸਿੱਧੀ ਜਾ ਕੇ ਤੇ ਉੱਤੇ ਨੂੰ ਤਾਂ ਨੂੰ ਚੜ੍ਹ ਜਾਣਾ ਉੱਧਰ ਨੂੰ, ਤੇ ਉਹ ਇੱਧਰ ਨੂੰ ਅੰਦਰ ਜੰਗਲ ਦੇ ਵਿੱਚ ਥੱਲੇ ਆ, ਜਿਵੇਂ ਆ ਚੱਲੇ ਚੱਲਿਆ ਨਾ ਰਾਹ, ਆਹ ਰਾਹ ਵਾ, ਆਪਾਂ ਉਹ ਲਾਈਟਾਂ ਲਾਗੇ ਜਾਣਾ ਵਾ।
ਹਾਂ ਹਾਂ। ਸੱਤ ਵਜੇ ਨਾ। ਹਾਂ ਹਾਂ। ਸੱਤ ਵਜੇ। ਅੱਛਾ, ਉਹ ਜਿਹੜੀਆਂ।
ਜਿਹੜਾ ਰੋਡ ਸੋਹਣਾ। ਹਾਂਜੀ
ਅੱਛਾ, ਆਹ ਰਸਤਾ ਵਾ।
ਹਾਂਜੀ, ਆਹ ਰਾਹ ਵਾ।
ਰਸਤਾ ਬੁਰਾ ਨਾ।
ਹਾਂਜੀ, ਬੜੀ ਕਿਰਪਾ ਵਾ ਕਿਉਂਕਿ ਇਸ ਚੀਜ਼ ਸਾਨੂੰ ਮਹਿਸੂਸ ਕਰਾਉਂਦੀ ਆ ਨਾ ਫਿਰ ਪੁਰਾਣਾ ਇਤਿਹਾਸ, ਸਾਡੀ ਵਿਰਾਸਤ ਜਿਹੜੀ ਆ, ਇਹ ਚੀਜ਼ਾਂ ਸਾਨੂੰ ਕਰਾ ਸਕਦੀ ਆ।
ਹਾਂ,
ਪੰਥ ਕੋ ਕਾਹਦੇ ਚੀਜ਼ ਦਾ ਘਾਟਾ ਵਾ? ਪੰਥ ਤੇ ਭਾਵੇਂ ਸਵੇਰੇ ਦੋ ਘੰਟਿਆਂ 'ਚ ਰੋਡ ਬਣਾ ਦੇਵੇ।
ਇਹ ਤੇ ਹੈ।
ਜਿਹੜੀ ਇਹ ਚੀਜ਼ ਮਹਿਸੂਸ ਤਾਂ ਜਿਹੜੀ ਆ, ਇਹ ਸਭ ਤੋਂ ਵੱਡੀ ਚੀਜ਼ ਹੁੰਦੀ ਆ।
ਸਹੀ ਗੱਲ ਆ, ਰਸਤਾ ਵੇਖੋ ਤੁਸੀਂ।
ਹਾਂ, ਮਤਲਬ ਇੱਕ ਪੁਰਾਣਾ ਪ੍ਰਗਟ ਹੀ ਹੋਇਆ ਇਹ ਸਥਾਨ ਹੈ ਵੀ ਐਵੇਂ ਨਹੀਂ। ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਜਦੋਂ ਅਸੀਂ ਪਹਿਲੀ ਵਾਰ ਇੱਥੇ ਜਦੋਂ ਪਹਿਰਾ ਕੀਤਾ ਸੀ ਨਾ, ਉਦੋਂ ਸਿੰਘ ਅੱਜ ਭਜਨ ਕਰਦੇ ਹੁੰਦੇ ਸੀਗੇ।
ਆਹੋ। ਹੂੰ।
ਉਦੋਂ ਮਤਲਬ ਵੀ ਲਾਈਟ ਚੱਲ ਜਾਣੀ ਰਾਤ ਨੂੰ ਤੇ ਦੀਵੇ ਬਾਲ ਬਾਲ ਕੇ ਬਾਣੀ ਦਾ ਅਭਿਆਸ ਕਰਦੇ ਸੀ ਇੱਥੇ, ਜਦੋਂ ਸਹਿਜ ਪਾਠ ਰੱਖਦੇ ਸੀ ਇੱਥੇ ਸਿੰਘ।
ਸੱਤ ਵਜੇ ਨਾ। ਸੱਤ ਵਜੇ।
ਤੇ ਦੇਖੋ ਉਹ ਸਮਾਂ ਵੀ ਮਹਾਰਾਜ ਸਾਹਿਬ ਦੇ ਸਮੇਂ ਦੀ ਤੇ ਖੇਡ ਦੀ ਗੱਲ ਹੀ ਵੱਖਰੀ ਆ, ਪਰ ਅਸੀਂ ਉਸ ਸਮੇਂ ਤੋਂ ਸ਼ੁਰੂ ਕੀਤਾ ਤੇ ਅੱਜ ਇੰਨੀ ਕੁ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਗੁਰੂ ਕੇ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਦੋਂ ਸਿੰਘ ਆਉਂਦੇ ਆ ਨਾ, ਤੇ ਫਿਰ ਐ ਹੋ ਜਾਂਦਾ ਕਿ ਵੀ ਘਰ ਭਰ ਗਿਆ ਹੋਏ, ਕਿਉਂਕਿ ਸਿੰਘਾਂ ਨਾਲ ਹੀ ਬਹਾਰਾਂ ਵਾ।
ਸਹੀ ਗੱਲ।
ਘਰ 'ਚ ਇੱਕ ਜੀ ਆ ਜੇ ਸਾਂਭਿਆ ਨਹੀਂ ਜਾਂਦਾ, ਤੇ ਸਿੰਘ ਵੇਖ ਲਓ ਤੇ ਇੱਕ ਦੂਜੇ ਨੂੰ ਹੀ ਹੱਲੇ ਨਾਲ ਹੀ ਕਾਰਜ ਸੌਂਪ ਕੇ ਤੇ ਆਪਣਾ ਪਹਿਰਾ ਚਲਾਉਂਦੇ ਨੇ, ਹਨਾ।
ਇਸ ਵਾਰੀ ਮਹੱਲੇ ਤੇ ਵਾਹਵਾ ਆ ਨਾ, ਬੜੀ ਸੰਗਤ ਆਈ ਹੈ।
ਬਹੁਤ ਜ਼ਿਆਦੀ, ਬਹੁਤ ਜ਼ਿਆਦੀ, ਬਹੁਤ।
ਮੈਂ ਵੇਖਣ ਡਿਆ ਪੂਰਾ ਜਲਾਲ ਦਿਖਿਆ ਨਾ ਜੀ।
ਦਿੱਲੀਓਂ ਸੰਗਤ ਆਉਂਦੀ, ਸਿੰਘ ਆਉਂਦੇ ਦਿੱਲੀ ਤੋਂ ਵੀ।
ਹਾਂ
ਵੀ ਪੰਜਾਬ ਦਾ ਕੋਈ ਮਤਲਬ ਵੀ ਜਗ੍ਹਾ ਨਹੀਂ ਜਿੱਥੋਂ ਗੁਰੂ ਕੇ ਸਿੱਖ ਵੀ ਇੱਥੇ ਨਹੀਂ ਪਹੁੰਚੇ। ਸ੍ਰੀ ਹਜ਼ੂਰ ਸਾਹਿਬ ਤੋਂ ਵੀ ਸਿੰਘ ਆਏ ਸੀਗੇ, ਉਹਨਾਂ ਨੇ ਵੀ ਜ਼ਰੂਰ ਉਚੇਚੇ ਤੌਰ ਤੇ ਹਾਜ਼ਰੀ ਭਰੀ ਇੱਥੇ, ਹਨਾ।
ਆਹੋ, ਪੂਰਾ ਆਨੰਦ ਹੀ ਯਾਰ ਕੀ ਨਾ।
ਹਾਂ, ਪੂਰਾ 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 ਮਹਾਰਾਜ ਦੀ ਖੇਡ ਸੀ।
ਹੌਲੀ ਹੌਲੀ ਮਹਾਰਾਜ ਕਿਰਪਾ ਕਰਨ ਡਿਆ ਨਾ, ਦਮਾਲੇ ਸੱਜਣ ਡੇ ਆ।
ਹਾਂਜੀ, ਬੜੀ ਕਿਰਪਾ ਹੁੰਦੀ ਹੈ। ਮਹਾਰਾਜ ਕਹਿੰਦੇ ਸੀ ਮੈਂ ਹਵਾ ਹੀ ਇਹੋ ਜਿਹੀ ਚਲਾ ਦੂੰਗਾ।
ਹਾਂ,
ਆਹ ਦੇਖੋ ਕਿਲ੍ਹਾ ਤਾਰਾਗੜ੍ਹ ਸਾਹਿਬ, ਇਹ ਆਪਾਂ ਥੱਲੇ ਆ ਗਏ ਆ, ਪਹਾੜਾਂ ਦੇ ਵਿੱਚ ਆ ਗਏ ਆਪਾਂ।
ਵਾਹ ਵਾਹ।
ਆਹ ਉੱਤੇ ਅੱਗੇ ਝੀਲ ਆਉਂਦੀ ਹੁਣ, ਇੱਕ ਇੱਕ ਨਹਿਰ ਆਉਂਦੀ ਆ, ਆਪਾਂ ਨਹਿਰ ਕ੍ਰਾਸ ਕਰਨੀ ਹੁਣ ਇੱਥੋਂ।
ਅੱਛਾ, ਆ ਤਾਂ ਬਈ
ਤੇ ਹੈ ਸੁੱਕੀ ਆ ਪਰ ਥੋੜਾ ਥੋੜਾ ਪਾਣੀ ਚੱਲਦਾ। ਸਿੰਘ ਇਸ ਤਰ੍ਹਾਂ ਖਲੋਤੇ ਆ, ਹਨਾ, ਉਹ ਇਸ ਤਰ੍ਹਾਂ ਸਿੰਘ ਇਸ਼ਨਾਨ ਪਾਣੀ ਦਾ ਪਹਿਰਾ ਜਿਹੜਾ ਵਾ ਉਹ ਕਰਦੇ ਨੇ। ਆਪਣੀ ਫੌਜ ਖਲੋਤੀ ਸਾਰੀ। ਬੰਦ ਕਰ ਲਾ ਅੱਜ ਕੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਸੂਰਮਿਆਂ ਨੂੰ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਹਾਂਜੀ,
ਆ ਜਾਓ, ਆ ਜਾਓ।
ਚੜ੍ਹਦੀ ਕਲਾ ਬਾਦਸ਼ਾਹ।
ਕੀ ਹੁਕਮ ਆ?
ਹੁਕਮ ਬਾਬਾ ਜੀ, ਚਲੋ ਬਸ ਆ ਗਏ।
ਤੁਹਾਡੇ ਹੁਕਮ 'ਚ ਹੀ ਆ।
ਇੱਥੇ ਸਿੰਘਾਂ ਨੇ ਆਪੋ ਆਪਣੇ ਥਾਂ ਲਏ ਹੋਏ ਆ ਤੇ ਮਤਲਬ ਬਹੁਤ ਜ਼ਿਆਦਾ, ਮਤਲਬ ਇਹ ਚੀਜ਼ ਪੁਰਾਣੇ ਟਾਈਮ ਦੀ ਜਾਗਰ ਹੁੰਦੀ ਆ, ਤਾਂਹੀਓ ਜੱਗ ਹੁੰਦੇ ਆ, ਤਾਂਹੀਓ ਗੁਰੂ ਸਾਹਿਬ ਉੱਥੇ ਪਹੁੰਚਦੇ ਆ, ਉਹ ਧਰਤੀ ਸੁਹਾਵੀ ਹੋ ਜਾਂਦੀ ਆ।
ਅੱਛਾ, ਹਾਂ,
ਵੀ ਜੇ ਕੋਈ ਸਿੰਘ ਪੁਰਾਣੇ ਟਾਈਮ 'ਚ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਇੱਥੇ ਆਸਣ ਲਾਇਆ ਹੋਊਗਾ, ਤਾਂ ਹੀ ਜੋੜ ਮੇਲੇ ਮੰਨਦੇ ਨੇ, ਤੇ ਜੋੜ ਮੇਲੇ ਕਿੱਥੋਂ ਮੰਨੇ ਜਾਂਦੇ? ਜੋੜ ਮੇਲੇ ਨਹੀਂ ਮਨਾਏ ਜਾ ਸਕਦੇ।
ਇਹ
ਤੇ ਮਹਾਰਾਜ ਦੀ ਖੇਡ ਦਇਆ ਵਰਤਨ ਦੀ ਆ, ਤਾਂਹੀਓ ਕਲਾ ਚੱਲਦੀ ਆ।
ਇਹ ਤਾਂ ਹੈ।
ਵੇਖੋ ਆਪ ਸਾਰੇ ਪਹਾੜ ਆ
ਹੂੰ
ਤੇ ਉਹ ਇਸ ਤਰ੍ਹਾਂ ਜਾਲ ਬੰਨਿਆ, ਉੱਥੇ ਅੱਗੇ ਬੌੜੀ ਆ, ਅੱਗੇ ਸਿੰਘ ਸਵੇਰੇ ਉੱਥੇ ਜਾ ਕੇ ਇਸ਼ਨਾਨ ਪਾਣੀ ਦਾ ਪਹਿਰਾ ਗਜਾ ਲੈਂਦੇ ਆ।
ਹੂੰ ਹੂੰ।
ਤੇ ਇੱਥੋਂ ਹੀ ਆ, ਇੱਥੋਂ ਪੜਾਅ ਸ਼ੁਰੂ ਹੋ ਜਾਂਦੇ ਆ। ਸਿੰਘ ਇੱਥੇ ਵੀ ਰਹਿੰਦੇ ਆ, ਕੁਛ ਗਾਂਹ ਰਹਿੰਦੇ ਆ, ਕੁਛ ਗਾਂਹ ਉੱਤੋਂ ਫਿਰ। ਵਾਹ, ਜਕਾਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ, ਨੀਲੇ ਸ਼ਾਹ ਤੇ ਸਵਾਰ ਪਿਤਾ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਕਿੱਦਾਂ ਨਾ ਤੇਰੇ ਪਿਤਾ ਦਾ ਨਾਂ ਕਿੰਨਾ ਜੰਗੀ ਆ ਨਾ, ਲੈਂਦਿਆਂ ਸਾਰ ਸਰੀਰ ਦਾ ਰੋਮ ਰੋਮ ਖੜਾ ਹੋ ਜਾਂਦਾ ਵਾ।
ਆ
ਧੰਨ ਕਲਗੀਧਰ ਪਿਤਾ ਪਾਤਸ਼ਾਹ ਜੀ। ਆਹ ਸਿੰਘਾਂ ਦੀਆਂ ਜਹਾਜ਼ ਲੱਗਿਆ, ਪੰਜ ਸੌ ਬ੍ਰਹਮਗਿਆਨੀਆਂ ਦਾ ਸਥਾਨ ਆ ਆਹ ਜਿਹੜਾ ਸਥਾਨ ਆ ਸਾਹਮਣੇ।
ਅੱਛਾ, ਸਤਿ
ਤੇ ਆਪਣੇ ਫਿਰ ਜਹਾਜ਼ ਫਿਰ ਆਪਾਂ ਇੱਥੇ ਲਾ ਦਈਏ ਹਨਾ।
ਆਹੋ।
ਹੈਂ? ਨਹੀਂ ਨਹੀਂ ਨਹੀਂ, ਅੱਗੇ ਨਹੀਂ ਜਾਣ ਦੇਣਾ।
ਜਾਂ ਅੰਦਰ ਲਾ ਜਾਂ ਸਾਹਮਣੇ ਲਾ ਲਾਂਗੇ।
ਨਹੀਂ ਨਹੀਂ ਨਹੀਂ, ਉੱਥੇ ਬਾਬਾ ਆਪਾਂ ਇੱਥੇ ਲਾ ਦਈਏ, ਇੱਥੇ ਵਧੀਆ ਰਵਾਂਗੇ ਆਪਾਂ, ਹਨਾ, ਜੰਗੀ ਰਹਿਣਾ ਇੱਥੇ।
ਕਿਲ੍ਹਾ ਤਾਰਾਗੜ੍ਹ ਸਾਹਿਬ ਦਰਸ਼ਨ ਕਰੋ ਸੰਗਤ ਜੀ। ਵਾਹਿਗੁਰੂ। ਇਹ ਸਥਾਨ ਸਾਰੇ ਲਾਗੇ ਲਾਗੇ ਪੰਜ ਸੌ ਬ੍ਰਹਮਗਿਆਨੀਆਂ ਦਾ ਸਥਾਨ ਆ।
ਬਿਸਕੁਟ ਛਕਣੇ?
ਹਾਂ ਹਾਂ।
ਬਿਸਕੁਟ ਜਿਹੜੇ ਮੈਂ ਸੋਚਦਾ ਹੁੰਦਾ ਸੀ।
ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।